ਯਾਰ ਕਮਾਲ ਹੋ ਗਈ ਯਾਰ, ਕਿੱਦਾਂ ਦਾ ਸਾਡਾ ਪਿੰਡ ਆ, ਕਿੱਦਾਂ ਦੇ ਨੌਜਵਾਨ ਆ, ਕੀ ਕਰੋਗੇ ਜਿੰਮ ਨੂੰ ਘਰੇ ਲਿਜਾ ਜਾ ਕੇ ਤੁਸੀਂ? ਸ਼ਰਮ ਕਰੋ ਯਾਰ ਮਾੜੀ ਮੋਟੀ। ਲੱਖ ਦੀ ਲਾਹਨਤ ਆ ਤੁਹਾਡੇ ਇਹੋ ਜਿਹੇ ਲੋਕਾਂ ਦੇ ਜਿਨ੍ਹਾਂ ਨੇ ਆਹ ਸਮਾਨ ਚੱਕਿਆ।
ਆ ਵੀਰੇ ਜਿੰਮ ਦੇਖ ਲਓ ਪਿੰਡ ਬਹਿਲੋਲਪੁਰ ਦੀ, ਕੋਈ ਵੀ ਸਮਾਨ ਨਹੀਂ ਛੱਡਿਆ ਹੈਗਾ ਇੱਥੇ, ਨਾ ਡੰਬਲ ਨਾ ਰਾੜਾਂ, ਮਸ਼ੀਨ ਚੋਂ ਵੀ ਪਲੇਟਾਂ ਲੈ ਕੇ ਕੱਢ ਗਈ। ਆ ਦੇਖ ਲਓ ਯਾਰ, ਕੋਈ ਸਮਾਨ ਨਹੀਂ ਹੈਗਾ ਇੱਥੇ, ਸਭ ਖਤਮ ਆ ਜੀ।
ਕੁਝ ਵੀ ਨਹੀਂ ਹੈਗਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਬਹਿਲੋਲਪੁਰ ਪਿੰਡ ਦੇ ਵਿੱਚ ਜਿੰਮ ਆਈ ਜਾਂਦੀ ਆ ਦੋ, ਇੱਕ ਪਰਲੇ ਪਾਸੇ ਪਿਆ ਜਿਹੜੀ ਸਕੂਲ 'ਚ ਪਈ ਆ, ਉਹਦਾ ਤਾਂ ਸਮਾਨ ਹੈਗਾ ਜਿਹੜਾ ਅਸੀਂ ਮੈਂ ਦੇਖ ਆਇਆ ਜਿੰਨਾ ਹੈਗਾ, ਪਰ ਇੱਥੇ ਇੱਧਰ ਆਈ ਆ ਬਹਿਲੋਲਪੁਰ ਧਰਮਸ਼ਾਲਾ ਦੇ ਵਿੱਚ ਜਿੰਮ ਪਈ ਆ, ਇਹਦਾ ਸਮਾਨ ਹੈ ਨਹੀਂ। ਔਰ ਜਿਹਦੇ ਕੋਲ ਵੀ ਇਹਦਾ ਸਮਾਨ ਹੈਗਾ, ਜਿੰਨਾ ਵੀ ਜਿਹੜਾ ਜਿਹੜਾ ਸਮਾਨ ਲੈ ਕੇ ਗਿਆ ਠੀਕ ਹੈ, ਜਿੰਨਾ ਚਿਰ ਵਰਤ ਲਿਆ, ਪਰ ਸਮਾਨ ਜਿੰਮ ਦਾ ਜਿੰਮ ਦੇ ਵਿੱਚ ਪਹੁੰਚਦਾ ਕਰ ਦਿਓ, ਨਹੀਂ ਮੇਰੇ ਤੋਂ ਸਾਡੇ ਕਲੱਬ ਤੋਂ ਬਰਾਬਰ ਕੋਈ ਨਹੀਂਗਾ। ਇਹ ਸਮੂਹ ਕਲੱਬ ਵੱਲੋਂ ਆ, ਬਹਿਲੋਲਪੁਰ ਸਪੋਰਟਸ ਕਲੱਬ, ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਵੱਲੋਂ, ਠੀਕ ਹੈ। ਜਿਹੜਾ ਵੀ ਜਿਹਦੇ ਕੋਲ ਜੋ ਵੀ ਪਿਆ ਆ ਇੱਥੇ ਜਿੰਮ 'ਚ ਪਹੁੰਚਦਾ ਕਰ ਦਿਓ। ਆਹ ਦੋ ਤਿੰਨ ਦਿਨ ਦਾ ਟਾਈਮ ਆ। ਇਹ ਮੇਰੇ ਸਾਰੇ ਵੀਰਾਂ ਨੂੰ ਹੁਣ ਮੈਂ ਆਪਣੇ ਪਿੰਡ ਲੈਵਲ ਤੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਜਿੰਮ ਦਾ ਸਮਾਨ ਇੱਥੇ ਪਹੁੰਚਦਾ ਕਰ ਦਿਓ, ਤੇ ਉਹ ਤੋਂ ਬਾਅਦ ਫਿਰ ਜਿਹੜੇ ਕਲੱਬ ਦੇ ਜਿੰਨੇ ਵੀ ਮੈਂਬਰ ਆ, ਜੋ ਵੀ ਆ, ਪੰਚਾਇਤ ਆ, ਸਮੂਹ ਨਗਰ ਆ, ਉਹ ਫਿਰ ਆਪਣੇ ਹਿਸਾਬ ਨਾਲ ਸਮਾਨ ਕਢਾਊਗਾ। ਫਿਰ ਬਾਅਦ 'ਚ ਕੋਈ ਇਤਰਾਜ਼ ਕਰੇ, ਫਿਰ ਕੋਈ ਜੋ ਚੀਕਾਂ ਮਾਰਨੀਆਂ ਫਿਰ ਮਾਰੀ ਜਾਵੇ, ਠੀਕ ਹੈ। ਹੁਣ ਤੁਹਾਨੂੰ ਬੇਨਤੀ ਕਰਦੇ ਆ ਕਿ ਸਮਾਨ ਆ ਦੇਖੋ, ਆ ਮਸ਼ੀਨਾਂ ਇਹ ਪ- ਇੱਥੇ ਇੱਥੇ ਕਰੋਗੇ, ਵੀਹ ਕਰਨਗੇ, ਘਰੇ ਕਰੋਗੇ, ਕੱਲਾ ਕਰੋਗੇ। ਯਾਰ ਕਮਾਲ ਹੋ ਗਈ ਯਾਰ, ਕਿੱਦਾਂ ਦਾ ਸਾਡਾ ਪਿੰਡ ਆ, ਕਿੱਦਾਂ ਦੇ ਨੌਜਵਾਨ ਆ, ਕੀ ਕਰੋਗੇ ਜਿੰਮ ਨੂੰ ਘਰੇ ਲਿਜਾ ਜਾ ਕੇ ਤੁਸੀਂ? ਸ਼ਰਮ ਕਰੋ ਯਾਰ ਮਾੜੀ ਮੋਟੀ। ਲੱਖ ਦੀ ਲਾਹਨਤ ਆ ਤੁਹਾਡੇ ਇਹੋ ਜਿਹੇ ਲੋਕਾਂ ਦੇ ਜਿਨ੍ਹਾਂ ਨੇ ਆਹ ਸਮਾਨ ਚੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।